ਹੋਰ ਸੀ ਹੁਸਨਾ ਬਾਈ, ਜਿਨ੍ਹਾਂ ਨੇ ਬਾਕੀ ਤਵਾਇਫਾਂ ਨੂੰ ਬ੍ਰਿਟਿਸ਼ ਚੀਜ਼ਾਂ ਬਾਇਕਾਟ ਕਰਨ ਲਈ ਕਿਹਾ ਤੇ ਜੁਐਲਰੀ ਦੀ ਜਗ੍ਹਾ ਲੋਹੇ ਦੀ ਹੱਥਕੜੀ ਪਾਉਣ ਲਈ ਮੋਟੀਵੇਟ ਕੀਤਾ ਸੀ। ਇਹਦਾ ਇੱਕ ਹੀ ਕਾਰਨ ਸੀ ਕਿ ਬ੍ਰਿਟਿਸ਼ਰਸ ਦਾ ਇਨਫਲੂਐਂਸ ਇੰਡੀਆ ਤੋਂ ਘਟਾਇਆ ਜਾਵੇ। ਸਿੱਧੇਸ਼ਵਰੀ ਦੇਵੀ ਨੇ ਆਪਣੀ ਮਹਿਫਲਾਂ ਵਿੱਚ ਦੇਸ਼ ਭਗਤੀ ਦੇ ਹੀ ਗੀਤ ਗਾਣੇ ਸ਼ੁਰੂ ਕਰ ਦਿੱਤੇ ਸੀ। ਗੋਹਰ ਖਾਨ, ਜੋ ਇੱਕ ਫੇਮਸ ਤਵਾਇਫ ਸੀ, ਉਹਨਾਂ ਨਾਲ ਵੀ ਜੁੜਿਆ ਇੱਕ ਮਸ਼ਹੂਰ ਕਿੱਸਾ ਹੈ। ਕਿਹਾ ਜਾਂਦਾ ਹੈ ਕਿ 1921 ਵਿੱਚ ਮਹਾਤਮਾ ਗਾਂਧੀ ਨੇ ਸਵਰਾਜ ਫੰਡ ਲਈ ਗੌਹਰ ਖਾਨ ਨੂੰ ਪਰਫਾਰਮ ਕਰਨ ਲਈ ਰਿਕੁਐਸਟ ਕੀਤੀ ਸੀ। ਗੌਹਰ ਖਾਨ ਇੱਕ ਸ਼ਰਤ ਤੇ ਰਾਜ਼ੀ ਹੋਈ ਸੀ ਕਿ ਮਹਾਤਮਾ ਗਾਂਧੀ ਉਹਨਾਂ ਦੀ ਪਰਫਾਰਮੈਂਸ ਦੇ ਟਾਈਮ ਉੱਥੇ ਹੋਣਗੇ, ਤੇ ਇਹਦਾ ਕਾਰਨ ਸੀ ਕਿ ਇੱਕ ਟੈਸਟ ਕਰਨਾ ਕਿ ਫਰੀਡਮ ਫਾਈਟਰਸ ਤਵਾਇਫ ਦੀ ਪ੍ਰੋਫੈਸ਼ਨ ਨੂੰ ਕਿੰਨੀ ਰਿਸਪੈਕਟ ਕਰਦੇ ਨੇ। ਜਦੋਂ ਮਹਾਤਮਾ ਗਾਂਧੀ ਉੱਥੇ ਨਹੀਂ ਪਹੁੰਚੇ ਤਾਂ ਗੌਹਰ ਖਾਨ ਨੇ ਉਹ ਪਰਫਾਰਮੈਂਸ ਤੋਂ ਇਕੱਠੇ ਹੋਏ ਜਿੰਨੇ ਵੀ ਪੈਸੇ ਸੀ, ਉਹ ਸਾਰੇ ਪੈਸਿਆਂ ਵਿੱਚੋਂ ਸਿਰਫ ਅੱਧਾ ਹੀ ਫੰਡ ਸਵਰਾਜ ਫੰਡ ਵਿੱਚ ਦਾਨ ਕੀਤਾ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਜੇ ਉਹਨਾਂ ਨੂੰ ਸਿਰਫ ਪੈਸੇ ਲਈ ਯੂਜ਼ ਕੀਤਾ ਜਾ ਰਿਹਾ ਤਾਂ ਤਵਾਇਫ ਤੇ ਪ੍ਰੋਸਟੀਟਿਊਟ ਵਿੱਚ ਕੋਈ ਫਰਕ ਨਹੀਂ। ਬਾਅਦ ਵਿੱਚ।